19 ਅਗਸਤ ਦੀ ਸ਼ਾਮ ਨੂੰ ਅੰਮ੍ਰਿਤਸਰ ਦੇ ਟ੍ਰਿਲੀਅਮ ਮਾਲ ਵਿਖੇ ਬੰਬ ਹੋਣ ਦੀ ਸੂਚਨਾ ਮਿਲਣ ਤੇ ਅੰਮ੍ਰਿਤਸਰ ਪੁਲਿਸ ਵੱਲੋਂ ਮਾਲ ਵਿਖੇ ਪੁੱਜ ਕੇ ਸਰਚ ਆਪਰੇਸ਼ਨ ਚਲਾਇਆ ਗਿਆ। ਪੁਲਿਸ ਦੇ ਆਲਾ ਅਧਿਕਾਰੀ ਭਾਰੀ ਪੁਲਿਸ ਫੋਰਸ ਨਾਲ ਉੱਥੇ ਪੁੱਜੇ ਅਤੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ। ਮੌਕੇ ਤੇ ਪੁੱਜੇ ਡੀਆਈਜੀ ਬਾਰਡਰ ਰੇਂਜ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪੁਲਿਸ ਨੂੰ ਕੰਟਰੋਲ ਰੂਮ ਤੇ ਕਿਸੇ ਵੱਲੋਂ ਸੂਚਨਾ ਦਿੱਤੀ ਗਈ ਸੀ ਕਿ ਮਾਲ ਦੇ ਅੰਦਰ ਬੰਬ ਫਿੱਟ ਕੀਤੇ ਗਏ ਹਨ, ਜਿਹੜੇ ਬਲਾਸਟ ਕੀਤੇ ਜਾ ਸਕਦੇ ਹਨ, ਜਿਸ ਤੇ ਤੁਰੰਤ ਐਕਸ਼ਨ ਲੈਂਦਿਆਂ ਪੁਲਿਸ ਫੋਰਸ ਬੰਬ ਸਕੁਐਡ ਦਸਤਿਆਂ ਸਣੇ ਮਾਲ ਵਿਖੇ ਪੁੱਜੀ ਅਤੇ ਮਾਲ ਨੂੰ ਪੁਲਿਸ ਵੱਲੋਂ ਚਾਰੋਂ ਪਾਸੇ ਤੋਂ ਸੀਲ ਕਰਕੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਇਸ ਗੱਲ ਦਾ ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਕਾਲ ਕਿਸ ਵੱਲੋਂ ਕੀਤੀ ਗਈ ਸੀ। ਇਸ ਸਰਚ ਆਪਰੇਸ਼ਨ ਵਿੱਚ anti bomb squad, dog squad ਅਤੇ ਵੱਖ-ਵੱਖ ਥਾਣੇ ਦੀਆਂ ਪੁਲਿਸ ਟੀਮਾਂ ਸ਼ਾਮਿਲ ਸਨ।
ਇੱਕ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਆਈ ਸੀ ਕਿ ਇਸ ਸਰਕਲ ਜਿਹੜਾ ਮਾਲ ਹੈਗਾ ਹੈ, ਇਹਦੇ ਵਿੱਚ ਬੰਬ ਫਿੱਟ ਕੀਤੇ ਨੇ ਤੇ ਜਿਹੜੇ ਜੋ ਬਲਾਸਟ ਕੀਤਾ ਜਾਊਗਾ। ਨਹੀਂ, ਹਜੇ ਇਹਨੂੰ ਵੈਰੀਫਾਈ ਕਰ ਰਹੇ ਹਾਂ।
ਸਰ, ਕੁਝ ਪਤਾ ਲੱਗਾ? ਤੁਸੀਂ ਇਹਦਾ ਚੈਕਿੰਗ ਵਗੈਰਾ ਕੀਤੀ ਕੋਈ?
ਨਹੀਂ, ਹਜੇ ਸਰਚ ਆਪਰੇਸ਼ਨ ਚੱਲ ਰਿਹਾ ਸਾਰਾ, ਸਰਚ ਕਰ ਰਹੇ ਹਾਂ ਇਹਨੂੰ ਤੇ ਬਾਕੀ ਵੈਰੀਫਾਈ ਕਰਕੇ ਬਾਅਦ 'ਚ।
ਸਰ, ਕਿੰਨੀਆਂ ਟੀਮਾਂ ਆਈਆਂ ਤੇ ਚੈਕਿੰਗ ਇਸ ਟਾਈਮ?
ਇਹਦੇ ਵਿੱਚ ਸਾਰੀਆਂ ਟੀਮਾਂ ਇਨਵੋਲਵ ਨੇ। ਇਹਦੇ ਵਿੱਚ ਬੰਬ ਸਕੁਐਡ ਟੀਮ ਵੀ ਹੈ, ਐਂਟੀ ਸੈਬੋਟੇਜ ਟੀਮ ਹੈ ਔਰ ਸਾਰੀਆਂ ਟੀਮਾਂ ਹੀ ਜਿੰਨੀਆਂ ਵੀ ਹੈਗੀਆਂ ਕੰਸਰਨ ਹੈਗੀਆਂ, ਉਹ ਸਾਰੇ ਐਸਐਚਓਜ਼ ਐਂਡ ਡੀਐਸਪੀਜ਼ ਇੱਥੇ ਆਏ ਨੇ। ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆ। ਅਸੀਂ ਕਿਸੇ ਨੂੰ ਬਿਲਕੁਲ ਵੀ ਮਤਲਬ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਵੀ ਅਸੀਂ ਕੋਈ ਸਰਚ ਆਪਰੇਸ਼ਨ ਕਰ ਰਹੇ ਹਾਂ। ਬੜਾ ਸੀਕ੍ਰੇਟ ਢੰਗ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ।
ਸਰ, ਇਸ ਦਾ ਕੋਈ ਪਤਾ ਲੱਗਿਆ ਵੀ ਕੌਣ ਹੈ ਸ਼ਖਸ ਉਹ ਤੇ?
ਇਹਨੂੰ ਵੈਰੀਫਾਈ ਕਰ ਰਹੇ ਹਾਂ ਹਜੇ।